ਮੋਹਾਲੀ ਜ਼ਿਲ੍ਹੇ ਦੇ ਲੋਕ ਕੂੜੇ ਦੇ ਪਹਾੜ ਤੋਂ ਪਰੇਸ਼ਾਨ ਹੋ ਚੁੱਕੇ ਨੇ, ਲਿਹਾਜ਼ਾ ਪ੍ਰਸ਼ਾਸਨ ਮੂਹਰੇ ਅੱਜ ਇਕੱਠ ਕੀਤਾ ਗਿਆ ਅਤੇ ਕੂੜੇ ਦੇ ਢੇਰ ਨਗਰ ਕੌਂਸਲ ਦੇ ਦਫ਼ਤਰ ਬਾਹਰ ਸੁੱਟ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਮੋਹਾਲੀ ਦੇ ਮੇਅਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ। ਇਸ ਮੌਕੇ ਲੋਕਾਂ ਵੱਲੋਂ ਮੇਅਰ ਦਾ ਪੁਤਲਾ ਵੀ ਫੂਕਿਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਕੂੜੇ ਦੇ ਢੇਰ ਕਾਰਨ ਹੋਣ ਵਾਲੀਆਂ ਪਰੇਸ਼ਾਨੀਆਂ ਬਾਰੇ ਦੱਸਿਆ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਇਸ ਕੂੜੇ ਦੇ ਢੇਰ ਨੂੰ ਹਟਾਉਣ ਦੇ ਕੰਮ ਵਿੱਚ ਦੇਰੀ ਅਤੇ ਅਣਗਹਿਲੀ ਵਰਤੀ ਜਾ ਰਹੀ ਹੈ, ਇਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਬਦਬੂ ਅਤੇ ਮੱਖੀ ਦੀਆਂ ਸਮੱਸਿਆਵਾਂ ਇੱਥੇ ਆਮ ਹੋ ਗਈਆਂ, ਜਿਹੜਾ ਕਿ ਬਿਮਾਰੀਆਂ ਨੂੰ ਸੱਦਾ ਦੇ ਰਿਹਾ।
ਦੇਖੋ, ਇਹ ਜਿਹੜੀ ਸਮੱਸਿਆ ਹੈ, ਇਹਨੂੰ ਅਸੀਂ ਕਾਰਪੋਰੇਸ਼ਨ ਦੇ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਪੂਰਾ ਟਾਈਮ ਦਿੱਤਾ ਹੈ। ਘੱਟੋ ਘੱਟ ਨਹੀਂ ਤਾਂ 7-8 ਮਹੀਨੇ ਹੋ ਗਏ ਸਾਰੀ ਚੀਜ਼ ਨੂੰ ਚੱਲਦਿਆਂ। ਹੁਣ ਉੱਥੇ ਪਿਛਲੇ 6 ਮਹੀਨੇ ਦਾ ਜਿਹੜਾ ਕੂੜਾ ਉਹ ਇਕੱਠਾ ਹੋਇਆ ਪਿਆ, ਜਿਹਨੂੰ ਇਹ ਚੱਕ ਨਹੀਂ ਰਹੇ। ਅਸੀਂ ਹਰ ਹਰ ਮਹੀਨੇ, ਹਰ ਹਫਤੇ, ਹਰ ਦਿਨ ਦੇ ਬਾਅਦ ਇਹਨੂੰ ਰਿਮਾਈਂਡਰ ਦਿੰਦੇ ਹਾਂ। ਇਹ ਹਰ ਵਾਰ ਕਹਿੰਦੇ ਹੁਣ ਹੋ ਜਾਏਗਾ, ਹੁਣ ਹੋ ਜਾਏਗਾ, ਤੇ ਉੱਥੇ ਹੁਣ ਇੰਨਾ ਬੁਰਾ ਹਾਲ ਹੋ ਗਿਆ ਹੈ। ਤੁਸੀਂ ਇਹ ਦੇਖੋ, ਇੱਕ ਫੋਟੋ ਹੈ, ਇੱਕ ਫੋਟੋ ਦੇ ਜ਼ਰੀਏ ਤੁਸੀਂ ਇਹ ਦੇਖ ਲਓ ਵੀ ਉੱਥੇ ਇੰਨਾ ਬੁਰਾ ਹਾਲ ਹੈ ਕਿ ਬੱਚੇ ਬਿਮਾਰ ਹੋਏ ਹੋਏ ਨੇ। ਸਾਰੇ 71 ਸੈਕਟਰ ਦਾ ਤੇ ਮਟੌਰ ਦੀ ਦੁਰਦਸ਼ਾ ਬਿਲਕੁਲ ਇੱਕ ਸੱਤਿਆਨਾਸ਼ ਹੋਈ ਹੋਈ ਹੈ। ਕੋਈ ਇੱਕ ਸਿੰਗਲ ਸਟੈਪ ਨਹੀਂ ਉਹਨਾਂ ਨੇ ਚੱਕਿਆ ਹੈਗਾ ਉਸ ਪ੍ਰੋਬਲਮ ਨੂੰ ਦੂਰ ਕਰਨ ਲਈ। ਸਗੋਂ ਹੁਣ ਤੁਸੀਂ ਜਾਓਗੇ, ਤੁਸੀਂ ਦੇਖੋ ਤੇ ਜਿਹੜਾ ਕੂੜਾ ਹੈ ਉਹ ਸਾਹਮਣੇ ਸਕੂਲ ਹੈ ਸੈਂਟ ਜ਼ੇਵੀਅਰ, ਉਹਦੇ ਤੱਕ ਪਹੁੰਚਦਾ ਹੋ ਗਿਆ। ਤੇ ਮੇਅਰ ਸਾਹਿਬ ਕੋਈ ਕਾਬਲੀਅਤ ਨਹੀਂ ਹੈਗੀ, ਐਡਮਿਨਿਸਟ੍ਰੇਸ਼ਨ ਲੈਵਲ ਤੇ ਜ਼ੀਰੋ ਨੇ ਉਹ, ਮੈਨੇਜਮੈਂਟ ਲੈਵਲ ਤੇ ਜ਼ੀਰੋ ਨੇ ਉਹ। ਪਤਾ ਨਹੀਂ ਉਹ ਕੀ ਸੋਚ ਕੇ ਉਸ ਕੁਰਸੀ ਤੇ ਬੈਠੇ ਨੇ। ਅਸੀਂ ਤਾਂ ਚਾਹਾਂਗੇ ਕਿ ਉਹ ਸਗੋਂ ਕਿਸੇ ਹੋਰ ਨੂੰ ਮੌਕਾ ਦੇਣ ਤੇ ਆਪਣੀ ਕੁਰਸੀ ਛੱਡਣ, ਕਿਉਂਕਿ ਉਹ ਡਿਜ਼ਰਵ ਨਹੀਂ ਕਰਦੇ ਬਣਨਾ। ਠੀਕ ਹੈ ਜੀ, ਸ਼ਹਿਰ ਦਾ ਉਹਨਾਂ ਨੇ ਬੁਰਾ ਹਾਲ ਕਰਤਾ। ਜਿਹੜਾ ਬਜਟ ਪਹਿਲਾਂ 6 ਕਰੋੜ ਸੀਗਾ, ਜਿਹੜਾ ਬਜਟ ਪਹਿਲਾਂ 6 ਕਰੋੜ ਸੀਗਾ 19-20 ਦੇ ਵਿੱਚ, ਉਹ ਵਧਾ ਕੇ 19 ਕਰੋੜ ਕਰਤਾ ਹੁਣ। ਤੇ ਉਸ ਤੋਂ ਬਾਅਦ ਵੀ ਸ਼ਹਿਰ ਦੇ ਵਿੱਚ ਸਫਾਈ ਦਾ ਬਹੁਤ ਬੁਰਾ ਹਾਲ ਹੈ, ਜਿਹਦਾ ਕੁਝ ਨਹੀਂ ਕੀਤਾ ਜਾ ਰਿਹਾ ਹੈ।
ਨਹੀਂ, ਐਕਚੁਅਲੀ ਸਾਨੂੰ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਉੱਥੇ ਪਿਛਲੀ 2 ਤਰੀਕ ਤੋਂ ਧਰਨੇ ਤੇ ਬੈਠੇ ਆਂਗੇ। 2 ਤਰੀਕ ਤੋਂ ਧਰਨੇ ਤੇ ਬੈਠੇ ਹਾਂ। ਸਿਰਫ ਅਧਿਕਾਰੀ ਕੌਣ ਜਾਂਦੇ ਨੇ? ਇੰਸਪੈਕਟਰ ਲੈਵਲ ਦੇ ਤੇ ਸੁਪਰਵਾਈਜ਼ਰ ਲੈਵਲ ਦੇ। ਹੋਰ ਕੋਈ ਵੱਡਾ ਅਧਿਕਾਰੀ ਸਾਡੇ ਕੋਲ ਪਹੁੰਚ ਨਹੀਂ ਕੀਤੀ, ਨਾ ਹੀ ਆਪਣਾ ਮੇਅਰ ਸਾਹਿਬ ਨੇ ਪਹੁੰਚ ਕੀਤੀ ਹੈ। ਮੇਅਰ ਸਾਹਿਬ ਨੇ ਤਾਂ ਚਲੋ ਪਹੁੰਚ ਹੀ ਕੀ ਕਰਨੀ ਸੀ, ਕਿਉਂਕਿ ਉਹ ਸਾਡੇ ਵਿਰੋਧੀ ਨੇ। ਉਹਨਾਂ ਨੂੰ ਪਤਾ ਵੀ ਅਸੀਂ ਉਹਨਾਂ ਦੇ ਕਾਉਂਸਲਰ ਨਹੀਂ ਹੈਗੇ ਜਾਂ ਸਾਡੇ ਪਿੰਡ ਦੇ ਵਿੱਚ ਕਾਉਂਸਲਰ ਹੈ ਨਹੀਂ, ਨਾ ਹੀ ਬਣਦੇ ਆਏ ਨੇ, ਨਾ ਹੀ ਮਤਲਬ ਉੱਥੇ ਉਹਨਾਂ ਦੇ ਐਦਾਂ ਜੇ ਜੋ ਹਾਲਾਤ ਉਹਨਾਂ ਨੇ ਬਣਾ ਤੇ ਨਾ ਹੀ ਕਦੇ ਉਹਨਾਂ ਦੇ ਬਣਨੇ ਨੇ ਉੱਥੇ। ਤੇ ਅਸੀਂ 5-6 ਦਿਨ ਤੋਂ ਉੱਥੇ ਬੈਠੇ ਸੀਗੇ। ਉਹਨਾਂ ਨੂੰ ਬੇਨਤੀਆਂ ਵੀ ਕੀਤੀਆਂ, ਪਰ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਹੈਗੀ। ਕਮਿਸ਼ਨਰ ਸਾਹਿਬ ਆਏ ਨੇ, ਕਮਿਸ਼ਨਰ ਸਾਹਿਬ ਆ ਕੇ ਸਾਡੇ ਤੋਂ 10 ਫੁੱਟ ਤੋਂ ਦੂਰ ਤੋਂ ਚਲੇ ਗਏ ਨੇ, ਠੀਕ ਹੈ, ਆਰਐਮਸੀ ਪੁਆਇੰਟ ਤੇ ਚਲੇ ਗਏ। ਉਹਨਾਂ ਨੇ ਸਾਡਾ ਇਹ ਆ ਕੇ ਹਾਲਾਤ ਨਹੀਂ ਪੁੱਛੇ ਕਿ ਤੁਸੀਂ ਕਿਉਂ ਬੈਠੇ ਨੇ, ਕਿਹੜੀ ਗੱਲੋਂ ਬੈਠੇ ਨੇ। ਸਾਨੂੰ ਥੋੜ੍ਹਾ ਜਿਹਾ ਵੀ ਭਰੋਸਾ ਦੇ ਜਾਂਦੇ, ਅਸੀਂ ਆਪਣੇ ਆਪਣੇ ਘਰੇ ਚਲੇ ਜਾਂਦੇ, ਪਰ ਉਹਨਾਂ ਨੇ ਸਾਨੂੰ ਕੋਈ ਆਸ਼ਵਾਸਨ ਨਹੀਂ ਦਿੱਤਾ, ਨਾ ਹੀ ਮੇਅਰ ਸਾਹਿਬ ਨੇ ਆ ਕੇ ਆਸ਼ਵਾਸਨ ਦਿੱਤਾ।
ਤੇ ਜਿਸ ਕਰਕੇ ਤੁਹਾਨੂੰ ਅੱਜ ਕੂੜਾ ਸੁੱਟਣਾ ਪਿਆ।
ਕੂੜਾ ਸੁੱਟਣਾ ਪਿਆ ਸਾਨੂੰ। ਅੱਜ ਕੂੜਾ ਅਸੀਂ ਇੱਥੇ ਸੁੱਟਿਆ ਹੈਗਾ। ਅਗਰ ਸਾਡਾ ਹੱਲ ਨਹੀਂ ਹੋਇਆ ਤਾਂ ਇਹ ਕੂੜਾ ਅਸੀਂ ਉਹਨਾਂ ਦੇ ਘਰ ਦੇ ਅੱਗੇ ਸੁੱਟਾਂਗੇ।
ਉਧਰ ਜਦੋਂ ਇਸ ਬਾਬਤ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਮੇਅਰ ਨੂੰ ਕਟਹਿਰੇ ਵਿੱਚ ਖੜਾ ਕਰਦੇ ਕਿਹਾ, ਚਾਰੇ ਪਾਸੇ ਗੰਦਗੀ ਦੇ ਢੇਰ ਲੱਗੇ ਨੇ, ਇਸ ਦੇ ਪਿੱਛੇ ਮੇਅਰ ਦਾ ਫੇਲੀਅਰ ਹੈ।
ਦੇਖੋ, ਮੈਂ ਇਹ ਸੋਚ ਸਮਝਦਾ ਬਈ ਇਹ ਟੋਟਲੀ ਕਾਰਪੋਰੇਸ਼ਨ ਦਾ ਫੇਲੀਅਰ ਹੈ, ਭਾਵੇਂ ਉਹ ਪ੍ਰਸ਼ਾਸਨ, ਭਾਵੇਂ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਇਸ ਵਕਤ ਧੜਾ ਕਾਬਜ ਹੈ ਉਹ ਹੈ। ਕਾਂਗਰਸ ਦਾ ਮੇਅਰ ਉੱਥੇ ਬਣਿਆ ਹੋਇਆ ਔਰ ਮਾਨਯੋਗ ਜਿਹੜੇ ਸਾਡੇ ਸਾਬਕਾ ਮੰਤਰੀ ਨੇ ਬਲਬੀਰ ਸਿੱਧੂ ਦਾ ਭਰਾ ਹੈ। ਔਰ ਮੈਨੂੰ ਨਹੀਂ ਲੱਗਦਾ, ਮੈਂ ਅੱਜ ਤੱਕ ਦਾਅਵਾ ਕਰ ਸਕਦਾ ਵੀ ਉਹਨੇ ਕਦੇ ਵੀ ਜਾ ਕੇ ਕਿਸੇ ਗਲੀ ਦੇ ਵਿੱਚ, ਕਿਸੇ ਸੜਕ ਦੇ ਵਿੱਚ ਕੋਈ ਚੈੱਕ ਕੀਤਾ ਹੋਵੇ, ਦੇਖਿਆ ਹੋਵੇ, ਜਾਂ ਉਹਨੂੰ ਪਤਾ ਹੋਵੇ ਵੀ ਸਫਾਈ ਕਿੱਦਾਂ ਹੋਣੀ ਹੈ, ਕਿਵੇਂ ਹੋਣੀ ਹੈ ਤੇ ਕਿਵੇਂ ਕਰਾਉਣੀ ਹੈ। ਤੇ ਮੈਂ ਇਹ ਸਮਝਦਾ ਵੀ ਇਹ ਸ਼ਹਿਰ ਦੀ ਬਦਕਿਸਮਤੀ ਸੀ ਵੀ ਜਿਹੜੀ ਇਹ ਕਾਰਪੋਰੇਸ਼ਨ ਬਣੀ ਤੇ ਬਣਨ ਤੋਂ ਬਾਅਦ ਜੋ ਸ਼ਹਿਰ ਦਾ ਹਾਲ ਹੋਇਆ, ਉਹ ਮੈਨੂੰ ਨਹੀਂ ਲੱਗਦਾ ਵੀ ਕਿਸੇ ਪੰਜਾਬ 'ਚ, ਕਿਸੇ ਇੰਡੀਆ 'ਚ ਕਿਸੇ ਸ਼ਹਿਰ ਦਾ ਮਾੜਾ ਹਾਲ ਹੋਇਆ ਹੋਵੇ। ਔਰ ਮੈਂ ਹਮੇਸ਼ਾ ਕਹਿੰਦਾ ਵੀ 5 ਸਾਲ ਜਦੋਂ ਮੈਂ ਮੇਅਰ ਸੀ, ਇੱਕ ਵੀ ਸ਼ਿਕਾਇਤ ਲਗਾ ਲਓ, ਤੇ ਹੁਣ ਚਾਰੇ ਪਾਸੇ ਗੰਦ ਪਿਆ ਹੋਇਆ। ਇਹ ਸਿਰਫ ਔਰ ਸਿਰਫ ਜੇ ਪਿਆ ਤਾਂ ਮੈਂ ਇਹ ਸਮਝਦਾ ਵੀ ਜਿਹੜਾ ਮੇਅਰ ਹੈ, senior deputy mayor, deputy mayor ਤੇ ਪਲੱਸ ਜਿਹੜੇ ਉਹਨਾਂ ਦੇ ਨਾਲ ਮੈਂਬਰ ਜਿਹੜੇ ਕਰਵਾ ਨਹੀਂ ਪਾ ਰਹੇ ਉਹਨਾਂ ਤੋਂ ਕੰਮ, ਇਹ ਉਹਨਾਂ ਦਾ ਕਸੂਰ ਹੈ। ਤੇ ਮੈਂ ਇਹ ਸਮਝਦਾ ਵੀ ਇਹ ਇਹਨਾਂ ਨੂੰ ਜੇ ਨਹੀਂ ਕੰਮ ਕਰਵਾ ਸਕਦੇ, ਇਹਨਾਂ ਨੂੰ ਕਾਰਪੋਰੇਸ਼ਨ ਛੱਡ ਕੇ ਪਾਸੇ ਹੋ ਜਾਣਾ ਚਾਹੀਦਾ, ਤਾਂ ਕਿ ਮੈਂ ਆਪਣੇ ਤੌਰ ਤੇ ਆਪਣੀ ਸਰਕਾਰ ਤੋਂ ਕੰਮ ਕਰਵਾ ਸਕਾਂ, ਕਿਉਂਕਿ ਕਾਰਪੋਰੇਸ਼ਨ ਇੱਕ ਇੰਡੀਪੈਂਡੈਂਟ ਅਦਾਰਾ ਹੈ, ਗੌਰਮੈਂਟ, ਲੋਕਲ ਗੌਰਮੈਂਟ ਹੈ, ਉਹਨਾਂ ਨੇ ਸਾਰੇ ਕੰਮ ਖੁਦ ਆਪ ਕਰਨੇ ਹੁੰਦੇ ਨੇ। ਮੇਰੀ ਉਹਦੇ ਵਿੱਚ ਦਖਲਅੰਦਾਜ਼ੀ ਨਾ ਬਰਾਬਰ ਆ। ਮੈਂ ਮੈਂਬਰ ਹਾਂ, ਲੇਕਿਨ ਮੈਂ ਇੱਕ ਸਿੰਪਲ, ਜਿੱਦਾਂ ਬਾਕੀ 50 ਮੈਂਬਰ ਨੇ, 51ਵਾਂ ਮੈਂਬਰ ਮੈਂ ਹਾਂ ਨਾ। ਔਰ ਨਾ ਹੀ ਕਦੇ ਉਹ ਮੇਰੇ ਕੋਲ ਉਹਨਾਂ ਨੇ ਕੋਈ ਅਪਰੋਚ ਕੀਤੀ ਆ, ਨਾ ਹੀ ਸਰਕਾਰ ਕੋਲ ਅਪਰੋਚ ਕੀਤੀ ਆ। ਜੇ ਕੋਈ ਸਮੱਸਿਆ ਆਈ ਆ ਤਾਂ ਮੈਂ ਇਹ ਸਮਝਦਾ ਵੀ ਇਹ ਟੋਟਲੀ ਫੇਲੀਅਰ ਆ ਤੇ ਇਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ। ਤੇ ਅਸੀਂ ਦੇਖੋ, ਤੁਸੀਂ ਸਾਨੂੰ ਮਹੀਨਾ 15 ਦਿਨ ਦੇ ਕੇ ਦੇਖਣ, ਜੇ ਮੋਹਾਲੀ ਨੂੰ ਅਸੀਂ ਬਿਲਕੁਲ ਸਫਾਈ ਕਰਕੇ ਚਮਕਾ ਨਾ ਦਈਏ।
ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਮੇਅਰ ਨੂੰ ਚੈਲੰਜ ਕਰਦਿਆਂ ਕਿਹਾ ਕਿ ਜੇਕਰ ਉਹਨਾਂ ਤੋਂ ਸ਼ਹਿਰ ਦੀ ਸਫਾਈ ਨਹੀਂ ਹੁੰਦੀ ਤਾਂ ਉਹ ਕੁਰਸੀ ਛੱਡ ਦੇਣ, ਫਿਰ ਅਸੀਂ ਸ਼ਹਿਰ ਨੂੰ ਚਮਕਾ ਕੇ ਦਿਖਾਵਾਂਗੇ। ਜੇਕਰ ਅਸੀਂ ਵੀ ਅਸਫਲ ਰਹੇ ਤਾਂ ਉਹ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਖੈਰ, ਅਜਿਹੇ 'ਚ ਦੇਖਣਾ ਹੋਵੇਗਾ ਕਿ ਮੋਹਾਲੀ ਦੇ ਮੇਅਰ ਇਸ ਮਸਲੇ ਦਾ ਕੋਈ ਪੁਖਤਾ ਹੱਲ ਕੱਢਦੇ ਨੇ ਜਾਂ ਫਿਰ ਮੋਹਾਲੀ ਵਾਸੀ ਐਵੇਂ ਹੀ ਗੰਦਗੀ ਦੇ ਢੇਰ ਤੇ ਸੌਂਦੇ ਰਹਿਣਗੇ ਤੇ ਇਹ ਢੇਰ ਬਿਮਾਰੀਆਂ ਨੂੰ ਸੱਦਾ ਦਿੰਦੇ ਰਹਿਣਗੇ। The unmute ਲਈ ਮੋਹਾਲੀ ਤੋਂ ਗੁਰਦੀਪ ਸਿੰਘ ਬੈਨੀਪਾਲ ਦੀ ਰਿਪੋਰਟ।